ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਇੱਕ ਡਿਜ਼ਾਈਨ ਲੈ ਕੇ ਆਇਆ ਜੋ ਕਿ ਬੱਤੀ ਸੌ ਸਕੁਅਰ ਫੁੱਟ ਦਾ ਕਲਾਸਿਕ ਲੁੱਕ ਦਾ ਇਹ ਡਿਜ਼ਾਈਨ ਆ। ਤੇ ਤੁਹਾਨੂੰ ਕੋਠੀ ਦਿਖਾਵਾਂਗੇ ਅੰਦਰ ਤੋਂ ਸਾਰੀ, ਜਿੰਨਾ ਇਹਦਾ ਕੰਮ ਹੋਇਆ ਹੋਇਆ। ਤੇ ਇਹਦੇ 'ਚ ਕੰਮ ਵੈਸੇ ਲੱਕੜ ਦਾ ਚੱਲੀ ਜਾਂਦਾ, ਪੱਥਰ ਲੱਗ ਗਿਆ ਜੀ, ਅੰਦਰ ਤੋਂ ਬਾਲ ਪੱਟੀ ਹੋ ਗਈ, ਡਾਊਨ ਸੀਲਿੰਗ ਵਗੈਰਾ ਦਾ ਬਹੁਤ ਸੋਹਣਾ ਕੰਮ ਹੋਇਆ। ਤੇ ਡਿਜ਼ਾਈਨ ਤੁਸੀਂ ਦੇਖਿਓ, ਬਹੁਤ ਲਾਜਵਾਬ ਡਿਜ਼ਾਈਨ ਆ। ਪੋਰਚ ਵਿੱਚੋਂ ਆਪਾਂ ਐਂਟਰ ਹੋਵਾਂਗੇ ਤੇ ਤੁਹਾਨੂੰ ਸਾਰੇ ਡਿਜ਼ਾਈਨ ਬਾਰੇ ਦੱਸਾਂਗੇ। ਤੇ ਕੋਠੀ ਹੈਗੀ ਹੈ ਜੀ ਇਹ, ਜੇ ਆਪਾਂ ਗਰਾਊਂਡ ਦੀ ਗੱਲ ਕਰੀਏ ਉਧਰੋਂ ਗਲੀ ਨਾਲੋਂ ਘੱਟੋ ਘੱਟ ਸੱਤ ਅੱਠ ਫੁੱਟ ਉੱਚੀ ਕੋਠੀ ਹੈ ਜੀ। ਤੇ ਬਾਹਰੋਂ ਫਰੰਟ ਐਲੀਵੇਸ਼ਨ ਤੁਸੀਂ ਦੇਖਿਆ ਹੀ ਹੈ। ਆਪਾਂ ਅੰਦਰ ਆ ਗਏ, ਤੁਹਾਡੇ ਤੁਹਾਨੂੰ ਦਿਖਾਉਣੇ ਆ ਵੀ ਕਿੱਥੇ ਕਿੱਥੇ ਕਿਹੜਾ ਕਿਹੜਾ ਰੂਮ ਬਣਿਆ ਹੋਇਆ। ਹਜੇ ਕੰਮ ਚੱਲ ਰਿਹਾ, ਬਾਈ ਹੋਰੀ ਲੱਕੜ ਵਾਲੇ ਵੀ ਕੰਮ ਕਰੀ ਜਾਂਦੇ ਭਰਾ ਆਪਣੇ। ਤੇ ਡਾਊਨ ਸੀਲਿੰਗ ਵਗੈਰਾ ਦਾ ਕੰਮ ਕੰਪਲੀਟ ਹੈ ਜੀ। ਜੇ ਆਪਾਂ ਡਿਜ਼ਾਈਨ ਦੀ ਗੱਲ ਕਰੀਏ ਜੀ, ਇੱਕ ਵਾਰੀ ਇੱਥੋਂ ਸ਼ੁਰੂ ਕਰਦੇ ਹਾਂ ਆਪਾਂ। ਪੋਰਚ ਵਿੱਚੋਂ ਐਂਟਰ ਹੋਏ ਹਾਂ, ਇੱਧਰਲੇ ਪਾਸੇ ਆ ਗਿਆ ਜੀ ਇਹਦੇ ਡਰਾਇੰਗ ਰੂਮ ਦਾ ਏਰੀਆ। ਤੇ ਬਾਈ ਡਾਊਨ ਸੀਲਿੰਗ ਦਾ ਡਿਜ਼ਾਈਨ ਵੀ ਦਿਖਾ ਦਿਓ। ਤੇ ਲੱਕੜ ਕਾਫੀ ਲਿਆਂਦੀ ਪਈ ਹੈ, ਬਾਈ ਹੋਰੀ ਲੱਕੜ ਦਾ ਕੰਮ ਕਰੀ ਜਾਂਦੇ। ਬਾਕੀ ਫਿਨਿਸ਼ ਹੋ ਗਿਆ ਜੀ ਸਾਰਾ ਟਾਇਲ ਦਾ, ਬਾਲ ਪੱਟੀ, ਡਾਊਨ ਸੀਲਿੰਗ। ਤੇ ਇੱਧਰਲੇ ਪਾਸੇ ਆ ਗਿਆ ਜੀ ਕਿਚਨ ਦਾ ਏਰੀਆ, ਕਾਫੀ ਖੁੱਲ੍ਹਾ ਏਰੀਆ। ਜੇ ਆਪਾਂ ਗੱਲ ਕਰੀਏ ਏਰੀਆ ਦੀ, ਟੋਟਲ ਦੋ ਹਜ਼ਾਰ square foot area ground floor ਹੈ ਜੀ ਇਹਦਾ, ਬਾਰਾਂ ਸੌ ਸਕੁਅਰ ਫੁੱਟ ਏਰੀਆ ਦਾ ਫਸਟ ਫਲੋਰ ਹੈ। ਤੇ ਆਪਾਂ ਸਾਰਾ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ। ਤੇ ਇੱਧਰ ਆ ਜਾਓ ਬਾਈ, ਕਾਫੀ ਖੁੱਲ੍ਹੇ ਬੈੱਡਰੂਮ ਬਣੇ ਹੋਏ ਆ ਬਾਈ। ਆਹ ਬੈੱਡਰੂਮ ਆ ਗਿਆ ਜੀ ਪਹਿਲਾ, ਨਾਲ ਇਹਦੇ ਇੱਕ ਡਰੈਸਿੰਗ ਏਰੀਆ ਤੇ ਵਾਸ਼ਰੂਮ ਏਰੀਆ ਅਟੈਚ ਨੇਗੇ। ਤੇ ਬਾਈ ਅਲੱਗ-ਅਲੱਗ ਕਮਰਿਆਂ ਦਾ ਕਲਰ ਵਗੈਰਾ, ਜੋ ਬਾਲ ਪੱਟੀ ਵਗੈਰਾ ਭਰੀ ਹੋਈ ਹੈ, ਜੋ ਟਾਇਲ ਦਾ ਡਿਜ਼ਾਈਨ ਆ ਉਹ ਵੀ ਦਿਖਾ ਦਿਓ, ਤੇ ਜਿੰਨਾ ਕੰਮ ਹੋਇਆ ਉਹ ਵੀ ਦਿਖਾ ਦਿਓ, ਤੇ ਡਾਊਨ ਸੀਲਿੰਗ ਜ਼ਰੂਰ ਦਿਖਾਓ। ਅਲੱਗ-ਅਲੱਗ ਕਮਰਿਆਂ ਦੀ ਅਲੱਗ-ਅਲੱਗ ਕੀਤੀ ਹੋਈ ਹੈ। ਤੇ ਇੱਧਰ ਆ ਗਿਆ ਬਾਈ, ਆ ਗਿਆ ਇੱਕ ਦੂਜਾ ਬੈੱਡਰੂਮ, ਕਾਫੀ ਖੁੱਲ੍ਹਾ ਗਾ, ਤੇ ਨਾਲ ਇਹਦੇ ਸਟੋਰ ਦੀ ਆਪਸ਼ਨ ਹੈ। ਤੇ ਇੱਥੇ ਬਾਈ ਕਬਰਡ ਭਰਿਆ ਜਾਣਾ, ਕਬਰਡ ਇਹ ਕਹਿੰਦਾ ਮਤਲਬ ਅੰਡਰਗਰਾਊਂਡ ਹੋ ਜਾਣਾ ਸਟੋਰ, ਤੇ ਪਤਾ ਨਹੀਂ ਲੱਗਣਾ ਵੀ ਇੱਥੇ ਸਟੋਰ ਹੈਗਾ, ਬੈੱਡਰੂਮ ਦੇ ਵਿੱਚ ਅਟੈਚ ਕੀਤਾ ਹੋਇਆ। ਤੇ ਇੱਧਰ ਤੀਜਾ ਬੈੱਡਰੂਮ ਆ ਗਿਆ ਬਾਈ, ਤੇ ਇੱਧਰ ਤੀਜਾ ਬੈੱਡਰੂਮ ਆ ਗਿਆ। ਬਹੁਤ ਸੋਹਣਾ ਡਿਜ਼ਾਈਨ ਆ ਕੋਠੀ ਦਾ, ਤੁਸੀਂ ਦੇਖ ਸਕਦੇ ਹੋ, ਕਾਫੀ ਸੋਹਣੇ ਡਿਜ਼ਾਈਨ ਦੀ ਕੋਠੀ ਆ। ਤੁਸੀਂ ਅਗਰ ਤੁਸੀਂ ਵੀ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ, ਉੱਪਰ ਨੰਬਰ ਦੇਵਾਂਗੇ ਆਪਾਂ। ਤੇ ਇੱਧਰ ਜੀ ਲੌਬੀ ਨੂੰ ਅਟੈਚ ਵਾਸ਼ਰੂਮ ਆ ਗਿਆ। ਤੇ ਕੋਠੀ ਦੇ ਦੋ ਪਾਸੇ ਐਂਟਰੀ, ਆਪਾਂ ਮੇਨ ਪੋਰਚ ਦੇ ਵਿੱਚੋਂ ਐਂਟਰ ਹੋਏ ਸੀ, ਇੱਕ ਕੋਠੀ ਨੂੰ ਇੱਧਰੋਂ ਐਂਟਰੀ ਦਿੱਤੀ ਹੋਈ ਹੈ ਜੀ। ਆਹ ਦੇਖੋ, ਆਹ ਤਿੰਨ ਸਟੈਪ ਦੇ ਕੇ ਇੱਕ ਕੋਠੀ ਨੂੰ ਐਂਟਰੀ ਇੱਧਰ ਦਿੱਤੀ ਹੋਈ ਹੈ। ਤਾਂ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਲੈ ਕੇ ਚੱਲਦੇ, ਤੇ ਆਪਾਂ ਉੱਪਰ ਵਾਲੇ ਪੋਰਸ਼ਨ ਤੇ ਚੱਲਦੇ ਹਾਂ ਜੋ ਕਿ ਫਸਟ ਫਲੋਰ ਆ। ਥੱਲੇ ਤੁਸੀਂ ਦੇਖ ਚੁੱਕੇ ਹੋ ਜਿਹੜਾ ਜਿਹੜਾ ਜਿੱਥੇ ਜਿੱਥੇ ਕਿਹੜਾ ਕਿਹੜਾ ਰੂਮ ਦਿੱਤਾ ਹੋਇਆ, ਸਾਰੀ ਡਿਜ਼ਾਈਨਿੰਗ ਤੁਸੀਂ ਕੋਠੀ ਦੀ ਦੇਖੀ ਆ, ਪਲਾਨਿੰਗ ਜੋ ਵੀ ਹੈ। ਤੇ ਆਪਾਂ ਫਸਟ ਫਲੋਰ ਦੇ ਉੱਤੇ ਐਂਟਰ ਹੋਏ ਹਾਂ ਜੀ। ਤੇ ਬਾਈ ਹੁਣ ਆਪਾਂ ਉੱਪਰ ਵਾਲੇ ਪੋਰਸ਼ਨ ਦੇ ਉੱਤੇ ਆਏ ਹਾਂ। ਇੱਥੇ ਬਾਰਾਂ ਤੇਰਾਂ ਸੌ ਸਕੁਅਰ ਫੁੱਟ ਏਰੀਆ ਸਾਰਾ ਹੈਗਾ। ਪਹਿਲੇ ਬੈੱਡਰੂਮ ਦੀ ਗੱਲ ਕਰਦੇ ਹਾਂ ਆਪਾਂ, ਇੱਧਰ ਪਹਿਲਾ ਬੈੱਡਰੂਮ ਹੈ ਤੇ ਨਾਲ ਡਰੈਸਿੰਗ ਏਰੀਆ ਅਟੈਚ ਹੈ ਜੀ, ਆਹ ਦਿਖਾ ਦਿਓ। ਤੇ ਇੱਧਰ ਵਿੰਡੋ ਦਿੱਤੀ ਹੋਈ ਹੈ ਇਹਦੇ, ਆ ਜਾਓ ਬਾਈ ਇੱਧਰ ਦਿਖਾ ਦਈਏ। ਤੇ ਉੱਪਰ ਬਾਈ ਇਹਦੇ ਵਿੱਚ ਬੈੱਡਰੂਮਾਂ ਦੀ ਕੋਈ ਘਾਟ ਨਹੀਂ ਕੋਠੀ ਦੇ ਵਿੱਚ, ਥੱਲੇ ਵੀ ਤਿੰਨ ਬੈੱਡਰੂਮ ਨੇ ਮੇਨ, ਤੇ ਉੱਪਰ ਵੀ ਤਿੰਨ ਬੈੱਡਰੂਮ ਹੈ। ਆਹ ਦਿਖਾ ਦਿਓ ਬਾਈ।
ਇਹਦੇ 'ਚ ਡਰੈਸਿੰਗ ਏਰੀਆ ਅਟੈਚ ਹੈ, ਨਾਲ ਲੱਕੜ ਦਾ ਕੰਮ ਉੱਪਰ ਵੀ ਚੱਲੀ ਜਾਂਦਾ ਤੇ ਵਾਸ਼ਰੂਮ ਅਟੈਚ ਹੈ। ਇਹੀ ਵਾਸ਼ਰੂਮ ਲੌਬੀ ਨਾਲ ਵੀ ਅਟੈਚ ਹੈ ਜੀ। ਆਹ ਦੇਖੋ, ਤੇ ਆਹ ਆ ਗਿਆ ਜੀ ਸਟੱਡੀ ਰੂਮ ਉੱਪਰ ਵਾਲੇ ਪੋਰਸ਼ਨ ਦੇ ਉੱਤੇ। ਤਿੰਨ ਬੈੱਡਰੂਮ ਆ ਗਏ, ਲੌਬੀ ਦਾ ਏਰੀਆ ਹੋ ਗਿਆ ਤੇ ਦੋ ਬੈੱਡਰੂਮ ਮੇਨ ਆ ਗਏ, ਇੱਕ ਸਟੱਡੀ ਰੂਮ ਹੋ ਗਿਆ ਜੀ। ਆਹ ਹੋ ਗਿਆ ਜੀ ਇੱਧਰ ਬਾਲਕੋਨੀ ਦਾ ਏਰੀਆ। ਆਹ ਦੇਖੋ, ਜਾਲੀ ਵਗੈਰਾ ਲਾਈ ਹੋਈ ਇੱਧਰ। ਤੇ ਇੱਧਰ ਬਾਈ ਪੌੜੀਆਂ ਚੜਾਈਆਂ ਹੋਈਆਂ ਜਿਹੜੀਆਂ ਟੌਪ ਤੇ ਜਾਂਦੀਆਂ ਨੇ, ਇੱਧਰ ਗੇਟ ਰੱਖ ਕੇ। ਤੇ ਆਜੋ ਇੱਧਰੋਂ ਦਿਖਾ ਦਿਓ ਹੁਣ। ਤੇ ਇੱਕ ਇੱਧਰ ਆ ਗਿਆ ਜੀ ਵਿਹੜਾ ਇਹਦਾ। ਆਹ ਦੇਖੋ, ਤੇ ਆਹ ਗੋਲਾਈਆਂ ਵਗੈਰਾ ਦੇ ਕੇ ਇੱਧਰ ਹੀ ਬਹੁਤ ਸੋਹਣਾ ਡਿਜ਼ਾਈਨ ਆ ਛੱਤ ਦਾ। ਤੇ ਇੱਧਰ ਵਿਹੜਾ ਆ ਗਿਆ ਇੱਕ, ਬਾਲਕੋਨੀ ਉੱਧਰਲੇ ਪਾਸੇ ਵੀ ਦਿਖਾਈ, ਕਾਫੀ ਖੁੱਲ੍ਹੀ ਆ। ਤੀਹ ਸੌ ਤੇਤੀ ਸੌ ਦੇ ਲਗਭਗ ਕੋਠੀ ਦਾ ਏਰੀਆ ਜੀ ਸਾਰਾ। ਉੱਪਰ ਨੰਬਰ ਹੈ ਜੀ ਸਕਰੀਨ ਦੇ। ਅਗਰ ਤੁਸੀਂ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ, ਇੱਦਾਂ ਦਾ ਘਰ ਬਣਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਉੱਪਰ ਦਿੱਤੇ ਹੋਏ ਨੰਬਰ ਦੇ ਉੱਤੇ ਗੱਲਬਾਤ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰਨਾ ਜੀ, ਧੰਨਵਾਦ।